ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਹਾਂਜੀ, ਦੋ ਹਜ਼ਾਰ ਚੌਵੀ ਦੀਆਂ ਬਾਜੀਆਂ ਦੀ ਪੋਸਟਰ ਲੈ ਕੇ ਆਏ ਜੀ। ਪੱਚੀ august ਦੋ ਹਜ਼ਾਰ ਚੌਵੀ, ਪਿੰਡ ਡਡਿਆਣਾ, ਨੇੜੇ ਚੁੰਨੀ ਜੀ। ਫਿਰ ਦੂਜੀ ਬਾਜੀ ਆ ਗਈ ਜੀ ਇਕੱਤੀ august ਦੋ ਹਜ਼ਾਰ ਚੌਵੀ, ਪਿੰਡ ਬੜਵਾਲੀ, ਨੇੜੇ ਮੋਰਿੰਡਾ ਜੀ। ਫਿਰ ਆ ਗਈ ਜੀ ਤੀਜੀ ਬਾਜੀ ਛੇ ਸਤੰਬਰ ਦੀ ਹੈ ਦੋ ਹਜ਼ਾਰ ਚੌਵੀ 'ਚ, ਪਿੰਡ ਆ ਗਿਆ ਜੀ ਬਹਿਰਾਮਪੁਰ ਜ਼ਿਮੀਂਦਾਰਾ ਅਤੇ ਜ਼ਿਲ੍ਹਾ ਆ ਗਿਆ ਜੀ ਰੋਪੜ। ਪਹਿਲਾ ਨਾਮ ਹੈਗਾ ਜੀ ਐਲ ਸੀ ਡੀ ਪਲੱਸ ਪੰਜ ਫੁੱਟਾ ਕੱਪ, ਦੂਜਾ ਨਾਮ ਹੈਗਾ ਜੀ ਪੰਜ ਫੁੱਟਾ ਕੱਪ, ਤੀਜਾ ਨਾਮ ਵੀ ਪੰਜ ਫੁੱਟਾ ਕੱਪ ਆ ਜੀ। ਅਤੇ ਐਂਟਰੀ ਫੀਸ ਹੈਗੀ ਆ ਸਤਾਰਾਂ ਸੌ ਰੁਪਏ। ਅਤੇ ਦੂਸਰਾ ਦੀਆਂ ਬਾਜ਼ੀਆਂ ਜੀ ਇਹ ਤਿੰਨੇ, ਅਤੇ ਮੌਸਮ ਦੀ ਖਰਾਬੀ ਹੋਣ ਕਰਕੇ ਜੀ ਤਰੀਕ ਬਦਲੀ ਜਾ ਸਕਦੀ ਹੈ, ਖੁੱਲ੍ਹੀਆਂ ਬਾਜ਼ੀਆਂ ਜੀ ਇਹ। ਫਿਰ ਆ ਗਿਆ ਜੀ ਪਿੰਡ ਛੇ ਚੱਕ ਤਰਨ ਤਾਰਨ, ਮਿਤੀ ਹੈਗੀ ਜੀ ਪੰਦਰਾਂ July ਦੋ ਹਜ਼ਾਰ ਚੌਵੀ, ਦਿਨ ਹੈਗਾ ਜੀ ਸੋਮਵਾਰ। ਪਹਿਲਾ ਨਾਮ ਫਰਿੱਜ ਹੈ, ਦੂਸਰਾ ਨਾਮ ਕੂਲਰ, ਤੀਸਰਾ ਨਾਮ ਫਰਾਟਾ ਪੱਖਾ, ਚੌਥਾ ਪੰਜਵਾਂ ਨਾਮ ਹੈਗਾ ਜੀ ਕੱਪ। ਐਂਟਰੀ ਫੀਸ ਇਹਦੀ ਹੈਗੀ ਆ ਬਾਈ ਸੌ ਰੁਪਏ ਅਤੇ ਸੌ ਕਬੂਤਰ ਕੋਲ ਐਂਟਰ ਕੀਤਾ ਜਾਣਾ ਜੀ। ਫਿਰ ਆ ਗਿਆ ਜੀ ਪਿੰਡ ਭੱਦਲਵੰਡ ਬਰਨਾਲਾ, ਮਿਤੀ ਹੈਗੀ ਜੀ ਚੌਦਾਂ ਸੱਤ ਦੋ ਹਜ਼ਾਰ ਚੌਵੀ ਅਤੇ ਐਂਟਰੀ ਫੀਸ ਹੈਗੀ ਹੈ ਇਹਦੀ ਬਾਰਾਂ ਸੌ ਰੁਪਏ ਜੀ। ਪਹਿਲਾ ਨਾਮ ਵੀ ਕੱਪ ਆ ਜੀ ਅਤੇ ਦੂਸਰਾ ਨਾਮ ਵੀ ਕੱਪ ਆ ਜੀ, ਬਾਰਾਂ ਸੌ ਮੁੱਢ ਨੂੰ ਜੀ। ਫਿਰ ਆ ਗਿਆ ਜੀ ਪਿੰਡ ਖਨੌਰੀ ਘਨੌਰੀ ਖੁਰਦ, ਜ਼ਿਲ੍ਹਾ ਆ ਗਿਆ ਜੀ ਸੰਗਰੂਰ, ਮਿਤੀ ਪੰਦਰਾਂ July ਦੋ ਹਜ਼ਾਰ ਚੌਵੀ, ਦਿਨ ਹੈਗਾ ਜੀ ਸੋਮਵਾਰ ਅਤੇ ਐਂਟਰੀ ਫੀਸ ਇਹਦੀ ਹੈਗੀ ਆ ਬਾਰਾਂ ਸੌ ਰੁਪਏ। ਪਹਿਲਾ ਨਾਮ ਹੈਗਾ ਜੀ ਛੱਤ ਵਾਲਾ ਪੱਖਾ। ਫਿਰ ਆ ਗਿਆ ਜੀ ਪਿੰਡ ਹਰਿਆਓ ਖੁਰਦ, ਜ਼ਿਲ੍ਹਾ ਜੀ ਪਟਿਆਲਾ, ਮਿਤੀ ਚੌਦਾਂ July ਦੋ ਹਜ਼ਾਰ ਚੌਵੀ ਅਤੇ ਐਂਟਰੀ ਫੀਸ ਇਹਦੀ ਹੈਗੀ ਆ ਸਤਾਰਾਂ ਸੌ ਰੁਪਏ। ਪਹਿਲਾ ਨਾਮ ਫਰਾਟਾ ਪੱਖਾ, ਦੂਜਾ ਨਾਮ ਛੱਤ ਵਾਲਾ ਅਤੇ ਤੀਜਾ ਨਾਮ ਹੈਗਾ ਜੀ ਕੱਪ। ਇੱਕ July ਨੂੰ ਐਂਟਰੀਆਂ ਫੜੀਆਂ ਜਾਣਗੀਆਂ ਜੀ। ਫਿਰ ਆ ਗਿਆ ਜੀ ਪਿੰਡ ਦਮਕੌਰਾ, ਦਸ ਸੱਤ ਦੋ ਹਜ਼ਾਰ ਚੌਵੀ, ਐਂਟਰੀ ਫੀਸ ਇਹਦੀ ਹੈਗੀ ਆ ਸਤਾਰਾਂ ਸੌ, ਸੱਤ ਸੌ ਰੁਪਏ ਪਹਿਲਾਂ ਲਿਆ ਜਾਊਗਾ ਜੀ ਛੇ ਛੇ ਸੱਤ ਦੋ ਹਜ਼ਾਰ ਚੌਵੀ ਨੂੰ। ਪਹਿਲੇ ਪੰਜਾਹ ਕਬੂਤਰ ਐਂਟਰ ਕੀਤੇ ਜਾਣਗੇ ਜੀ। ਹੇਠਾਂ ਗੂਗਲ ਪੇ ਨੰਬਰ ਦਿੱਤਾ ਵਾ ਜੀ, ਇੱਥੇ ਕਰ ਸਕਦੇ ਹੋ।